ਜਿਸ ਧੀ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਸ ਦੀ ਉਮਰ ਮਹਿਜ ਚੌਦਾਂ ਸਾਲ ਹੈ ਅਤੇ ਜਿਸ ਉਮਰ ਦੇ ਵਿੱਚ ਰਿਮੋਟ ਸਹੀ ਤਰ੍ਹਾਂ ਚਲਾਉਣਾ ਨਹੀਂ ਆਉਂਦਾ, ਇਹ ਸਾਡੀ ਧੀ ਜਿਹੜੀ ਹੈ ਐਲ ਈ ਡੀ ਰਿਪੇਅਰ ਦੀ ਮਕੈਨਿਕ ਬਣੀ ਹੋਈ ਹੈ। ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ, ਵੱਡੀਆਂ ਵੱਡੀਆਂ ਡਿਜੀਟਲ ਮਸ਼ੀਨਾਂ ਜਿਹੜੀਆਂ ਨੇ ਇਹ ਚਲਾਉਂਦੀ ਹੈ ਤੇ ਐਲ ਈ ਡੀ ਪੈਨਲ ਜਿਹੜੇ ਨੇ ਸਹੀ ਕਰ ਲੈਂਦੀ ਹੈ। ਇਸ ਨੂੰ ਉਸਤਾਦ ਜੀ ਵੀ ਆਂਦੇ ਨੇ, ਕਿਉਂਕਿ ਬੜੇ ਜਿਹੜੇ ਮਕੈਨਿਕ ਨੇ ਉਸ ਸਾਰੇ ਇਸ ਧੀ ਨੂੰ ਉਸਤਾਦ ਜੀ ਦੇ ਨਾਂ ਤੋਂ ਵੀ ਬੁਲਾਉਂਦੇ ਨੇ। ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਪਿਤਾ ਜੀ ਦੀ ਬਾਂਹ ਦੇ ਉੱਪਰ ਸੱਟ ਲੱਗੀ ਹੈ ਤੇ ਚੌਦਾਂ ਸਾਲ ਦੀ ਉਮਰ ਦੇ ਵਿੱਚ ਹੀ ਇਸ ਧੀ ਦੇ ਉੱਪਰ ਜ਼ਿੰਮੇਵਾਰੀਆਂ ਨੇ। ਮਜਬੂਰੀ ਹੈ ਕਿ ਸ਼ੌਂਕ ਹੈ ਤੁਹਾਡਾ ਐਲ ਈ ਡੀ ਰਿਪੇਅਰ ਕਰਨਾ?
ਮਜਬੂਰੀ ਹੈ ਕਿ ਪਾਪਾ ਦੀ ਬਾਂਹ 'ਤੇ ਆਪਰੇਸ਼ਨ ਹੋਇਆ ਸੀ ਕਾਫੀ ਦਿਨ ਪਹਿਲੇ, ਅਤੇ ਇਸ ਲਈ ਉਹ 'ਚ ਕਾਫੀ ਪੈਸਾ ਲੱਗ ਗਿਆ ਸੀ, ਦੋ ਢਾਈ ਤਿੰਨ ਲੱਖ ਰੁਪਏ ਲੱਗ ਗਿਆ ਸੀ, ਅਤੇ ਤਦ ਹੀ ਕੰਮ ਕਰਨਾ ਪੈਂਦਾ।
ਤੁਹਾਡੀ ਉਮਰ ਦੇ ਬੱਚੇ ਨੇ ਜਿਹੜੇ ਉਹ ਰਿਮੋਟ ਪੂਰੀ ਤਰ੍ਹਾਂ ਨਹੀਂ ਚਲਾ ਪਾਉਂਦੇ, ਪਰ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਐਲ ਈ ਡੀ ਰਿਪੇਅਰ ਵਧੀਆ ਬਣਾ ਦਿੰਦੇ ਹੋ। ਐਲ ਈ ਡੀ ਤਰ੍ਹਾਂ ਜਿਵੇਂ ਰਿਪੇਅਰ ਹੋਣ ਵਾਲੀ ਹੁੰਦੀ ਹੈ ਐਲ ਈ ਡੀ, ਉਹਨੂੰ ਸਹੀ ਬਣਾ ਦਿੰਦੇ ਹੋ, ਤਾਂ ਕਿਵੇਂ ਜਾਂਚ ਆਈ ਸਰ?
ਪਹਿਲੇ ਜਾਂਦੀ ਸੀ ਵੀਰੇ ਦੇ ਨਾਲ ਕੰਮ ਕਰਨ, ਅਤੇ ਪਹਿਲੇ ਪਹਿਲੇ ਦਿਨ ਗਈ ਸੀ ਅਤੇ ਉਦੋਂ ਹੀ ਜਾਂਚ ਆ ਗਈ ਸੀ ਕਿ ਰਿਪੇਅਰ ਕਿੱਦਾਂ ਕਰਨੀ ਆ, ਕਾਵਿਆ ਕਿੱਦਾਂ ਫੜਨਾ ਹੈ, ਕਿ ਜੰਪਰ ਕਿੱਦਾਂ ਪਾਉਣਾ, ਕਿ ਇੱਦਾਂ ਹੀ ਹੌਲੀ ਹੌਲੀ ਜਾਂਚ ਆ ਗਈ ਸੀ।
ਤੇ ਬੇਟਾ ਜੀ, ਮੈਨੂੰ ਇਹ ਦੱਸੋ, ਐਲ ਈ ਡੀ ਦੇ ਵਿੱਚ ਜਿਹੜਾ ਫਾਲਟ ਪੈਂਦਾ ਹੈ, ਜਿਵੇਂ ਇਹ ਲਾਈਨਾਂ ਆ ਜਾਂਦੀਆਂ ਨੇ ਤਾਂ ਉਹਨੂੰ ਰਿਪੇਅਰ ਹੋ ਜਾਂਦੀਆਂ ਨੇ, ਕਿਸ ਤਰ੍ਹਾਂ ਰਿਪੇਅਰ ਹੋ ਜਾਂਦਾ ਹੈ? ਕੋਈ ਮਸ਼ੀਨ ਦੁਆਰਾ ਕਰਦੇ ਹੋ ਜਾਂ ਤੁਸੀਂ ਹੱਥਾਂ ਨਾਲ ਆਪ ਰਿਪੇਅਰ ਕਰਦੇ ਹੋ?
ਮਸ਼ੀਨ ਦੇ ਨਾਲ ਹੀ ਕਰੀਦਾ ਹੈ, ਹੱਥ ਦੇ ਨਾਲ ਵੀ ਹੋ ਜਾਂਦਾ ਆ, ਅਤੇ ਮਸ਼ੀਨ ਦੇ ਨਾਲ ਪਹਿਲੇ ਉਹਨੂੰ ਫਾਲਟ ਕੱਢੀਦਾ ਕਿ ਕੀ ਫਾਲਟ ਹੈਗਾ ਆ, ਫਿਰ ਹੀ ਰਿਪੇਅਰ ਹੁੰਦੀ ਆ।
ਕਿੰਨਾ ਚਿਰ ਹੋ ਚੱਲਿਆ ਤੁਹਾਨੂੰ ਇਸ ਲਾਈਨ ਨਾਲ ਜੁੜਿਆ ਹੋਇਆ ਐਲ ਈ ਡੀ ਰਿਪੇਅਰ ਕਰਦੇ ਹੋਏ?
ਢਾਈ ਤਿੰਨ ਸਾਲ ਹੋ ਹੀ ਚੱਲਿਆ।
ਜਿੱਥੇ ਤੁਸੀਂ ਐਲ ਈ ਡੀ ਬਣਾਉਂਦੇ ਹੋ, ਪੈਨਲ ਰੱਖਦੇ ਹੋ, ਉਹ ਬੜੀ ਵੱਡੀ ਮਸ਼ੀਨ ਹੈ, ਤਾਂ ਤੁਸੀਂ ਆਪ ਚਲਾ ਲੈਂਦੇ ਹੋ ਸਾਰੀ?
ਹਾਂਜੀ, ਉਹ ਆਪ ਹੀ ਚਲਾ ਲੈਂਦੀ ਮੈਂ ਸਾਰੀ, ਥੱਲੜੀ ਵੀ, ਉਤਲੀ ਵੀ, ਵੱਡੀ ਵੀ ਅਤੇ ਛੋਟੀ ਵੀ ਚਲਾ ਲੈਂਦੀ ਹਾਂ। ਦੋਨਾਂ ਦੀ ਟ੍ਰੇਨ ਹੈ ਕਿ ਜਿੱਦਾਂ ਕਿ ਰਿਪੇਅਰ ਕਰਨੀ ਕਿੱਦਾਂ ਕਰਨੀ ਆ, ਕਿ ਰਿਪੇਅਰ ਹੋਣ ਵਾਲੀ ਹੈਗੀ ਆ ਜਾਂ ਨਹੀਂ ਹੈਗੀ, ਫਿਰ ਉਹ ਇਸ ਹਿਸਾਬ ਨਾਲ ਹੀ ਕਰੀਦਾ।
ਜਦੋਂ ਪਹਿਲੀ ਤੁਸੀਂ ਐਲ ਈ ਡੀ ਰਿਪੇਅਰ ਕੀਤੀ ਸੀ, ਉਹ ਕਿੰਨੇ ਇੰਚ ਦੀ ਐਲ ਈ ਡੀ ਸੀ ਜਿਹਨੂੰ ਤੁਸੀਂ ਬਣਾਇਆ ਸੀ?
ਜਿਹਨੂੰ ਮੈਂ ਪਹਿਲੇ ਕੀਤਾ ਸੀ ਬੱਤੀ ਇੰਚ ਦੀ ਐਲ ਈ ਡੀ ਸੀ। ਬੱਤੀ ਇੰਚ ਦੀ ਵੀ ਹੁੰਦੀ ਹੈ, ਚਾਲੀ ਦੀ ਵੀ ਹੁੰਦੀ ਹੈ, ਤਰਤਾਲੀ ਦੀ ਵੀ ਹੁੰਦੀ, ਪੰਜਾਹ ਦੀ ਵੀ ਹੁੰਦੀ ਹੈ, ਉਸ ਤੋਂ ਵੱਡੀਆਂ ਵੀ ਕਰ ਲੈਂਦੀ ਹਾਂ।
ਬੇਟਾ ਜੀ, ਮੈਨੂੰ ਇਹ ਦੱਸੋ, ਜ਼ਿਆਦਾਤਰ ਸਾਡੇ ਆਪਣੇ ਜਿਹੜੇ ਟੀ ਵੀ ਹੁੰਦੇ ਨੇ, ਐਲ ਈ ਡੀ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਹੱਥ ਲਾਉਣ ਤੋਂ ਵੀ ਡਰਦੇ ਹਾਂ ਕਿ ਟੁੱਟ ਭੱਜ ਨਾ ਹੋ ਜੇ, ਪਰ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਆਪ ਪੈਨਲ ਜਿਹੜੇ ਨੇ ਇੰਨੇ ਇੰਨੇ ਵੱਡੇ ਨੇ, ਆਪ ਉਠਾਉਂਦੇ ਹੋ ਅਤੇ ਮਸ਼ੀਨ ਦੇ ਉੱਪਰ ਰੱਖ ਦਿੰਦੇ ਹੋ, ਤਾਂ ਕਿਵੇਂ ਸਾਰਾ ਅਰੇਂਜਮੈਂਟ ਕਰਦੇ ਹੋ?
ਉਹ ਹੌਲੀ ਜਿਹੀ ਫੜ ਲਈਦਾ ਕਿ ਟੁੱਟ ਹੀ ਨਾ ਜਾਵੇ, ਡਰ ਡਰ ਕੇ ਫੜੀਦਾ, ਪਰ ਫਿਰ ਵੀ ਇੱਕ ਦਿਨ ਫੜ ਲਿਆ ਸੀ ਅਤੇ ਫਿਰ ਜਾਂਚ ਆਈ ਗਈ ਹੌਲੀ ਹੌਲੀ ਕਿ ਕਿੱਦਾਂ ਪੈਨਲ ਫੜਨਾ, ਰਿਪੇਅਰ ਕਿੱਦਾਂ ਕਰਨਾ।
ਪਰਿਵਾਰ ਬਾਰੇ ਜਾਣਨਾ ਚਾਹੁੰਦੇ ਬੇਟਾ ਜੀ, ਕਿੰਨੇ ਪਰਿਵਾਰ ਦੇ ਵਿੱਚ ਮੈਂ?
ਇੱਕ ਮੈਂ ਤੇ ਇੱਕ ਮੇਰਾ ਭਰਾ ਆ ਤੇ ਮੰਮੀ ਪਾਪਾ ਨੇ, ਬਸ ਚਾਰ ਜਣੇ ਆ।
ਹੂੰ
ਤੇ ਭਰਾ ਵੀ ਕਮਾਉਂਦਾ ਆ, ਉਹ ਵੀ ਐਲ ਈ ਡੀ ਰਿਪੇਅਰ ਕਰਦਾ।
ਹੂੰ ਹੂੰ
ਦੋਨੋਂ ਜਾਣੇ ਹੀ ਕਰਦੇ ਪਏ ਰਿਪੇਅਰ।
ਤੇ ਪਾਪਾ ਜੀ ਨੂੰ ਹੋਇਆ ਕੀ ਹੈ ਤੁਹਾਡੇ ਨੂੰ? ਅਸੀਂ ਦੇਖ ਰਹੇ ਹਾਂ ਹੱਥ ਦੇ ਉੱਪਰ ਪਲਸਤਰ ਲਾਇਆ ਹੋਇਆ ਉਹਨਾਂ ਨੇ, ਕੀ ਹੋਇਆ ਉਹਨਾਂ ਨੂੰ?
ਉਹ ਆਪਰੇਸ਼ਨ ਹੋਇਆ ਸੀ ਕਾਫੀ ਦਿਨ ਪਹਿਲੇ ਕਿ ਚੱਕੀ ਦੇ ਵਿੱਚ ਬਾਂਹ ਆ ਗਈ ਸੀ, ਚੱਕੀ ਦਾ ਕੰਮ ਕਰਦੇ ਸੀ ਨਾ, ਤੇ ਉਹਦੇ ਵਿੱਚ ਬਾਂਹ ਆ ਗਈ ਸੀ ਤੇ ਆਪਰੇਸ਼ਨ ਹੋ ਗਿਆ ਸੀ।
ਹੂੰ ਹੂੰ
ਕਾਫੀ ਪੈਸੇ ਲੱਗ ਗਏ, ਡੇਢ ਦੋ ਲੱਖ ਰੁਪਏ ਲੱਗ ਹੀ ਗਿਆ, ਤੇ ਉਹ ਇਸ ਲਈ ਫਿਰ ਕੰਮ ਕਰਨਾ ਪਿਆ ਵੀ।
ਹੂੰ ਮਜਬੂਰੀਆਂ ਤੇ ਹਾਲਾਤ ਬੰਦੇ ਨੂੰ ਸਿਆਣੇ ਬਣਾ ਦਿੰਦੇ ਆ, ਇਹ ਸੱਚਾਈ ਹੈ। ਜਿਸ ਧੀ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ ਉਸ ਦੀ ਉਮਰ ਮਹਿਜ ਚੌਦਾਂ ਸਾਲ ਹੈ ਅਤੇ ਜਿਸ ਉਮਰ ਦੇ ਵਿੱਚ ਰਿਮੋਟ ਸਹੀ ਤਰ੍ਹਾਂ ਚਲਾਉਣਾ ਨਹੀਂ ਆਉਂਦਾ, ਇਹ ਸਾਡੀ ਧੀ ਜਿਹੜੀ ਹੈ ਐਲ ਈ ਡੀ ਰਿਪੇਅਰ ਦੀ ਮਕੈਨਿਕ ਬਣੀ ਹੋਈ ਹੈ। ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ, ਵੱਡੀਆਂ ਵੱਡੀਆਂ ਡਿਜੀਟਲ ਮਸ਼ੀਨਾਂ ਜਿਹੜੀਆਂ ਨੇ ਇਹ ਚਲਾਉਂਦੀ ਹੈ ਤੇ ਐਲ ਈ ਡੀ ਪੈਨਲ ਜਿਹੜੇ ਨੇ ਸਹੀ ਕਰ ਲੈਂਦੀ ਹੈ। ਤਾਂ ਇਸ ਨੂੰ ਉਸਤਾਦ ਜੀ ਵੀ ਆਂਦੇ ਨੇ, ਕਿਉਂਕਿ ਬੜੇ ਜਿਹੜੇ ਮਕੈਨਿਕ ਨੇ ਉਸ ਸਾਰੇ ਇਸ ਧੀ ਨੂੰ ਉਸਤਾਦ ਜੀ ਦੇ ਨਾਂ ਤੋਂ ਵੀ ਬੁਲਾਉਂਦੇ ਨੇ। ਤਾਂ ਧੀ ਦੀ ਉਮਰ ਚਾਹੇ ਚੌਦਾਂ ਸਾਲ ਹੈ, ਹਾਲਾਤ ਅਤੇ ਮਜਬੂਰੀਆਂ ਨੇ ਸਿਆਣੇ ਬਣਾ ਦਿੱਤਾ। ਹਾਲਾਤ ਇਸ ਤਰ੍ਹਾਂ ਦੇ ਬਣੇ ਹੋਏ ਨੇ ਕਿ ਪਿਤਾ ਜੀ ਦੀ ਬਾਂਹ ਦੇ ਉੱਪਰ ਸੱਟ ਲੱਗੀ ਹੈ ਤੇ ਚੌਦਾਂ ਸਾਲ ਦੀ ਉਮਰ ਦੇ ਵਿੱਚ ਹੀ ਇਸ ਧੀ ਦੇ ਉੱਪਰ ਜ਼ਿੰਮੇਵਾਰੀਆਂ ਨੇ, ਤਾਂ ਉਸ ਜ਼ਿੰਮੇਵਾਰੀਆਂ ਨੂੰ ਨਿਭਾ ਰਹੀ ਹੈ ਅਤੇ ਨਾਲ ਦੀ ਨਾਲ Punjab ਦੇ ਵਿੱਚ ਇਸ ਧੀ ਦਾ ਨਾਮ ਹੀ ਹੋ ਰਿਹਾ ਹੈ, ਕਿਉਂਕਿ ਇਸ ਉਮਰ ਦੇ ਵਿੱਚ ਐਲ ਈ ਡੀ ਮਕੈਨਿਕ ਬਣੀ ਹੋਈ ਹੈ। ਤਾਂ ਮੇਰੇ ਨਾਲ ਮੌਜੂਦ ਆ ਸਾਡੀ ਧੀ, ਗੱਲਬਾਤ ਜ਼ਰੂਰ ਕਰਦੇ ਹਾਂ। ਬੇਟਾ ਜੀ, ਉਮਰ ਕਿੰਨੀ ਹੈ ਤੁਹਾਡੀ?
ਚੌਦਾਂ ਸਾਲ ਉਮਰ ਹੈ ਤੇ ਨਾਮ ਪਿੰਕੀ ਆ।
ਹਾਂਜੀ ਜੀ। ਤੇ ਮਜਬੂਰੀ ਹੈ ਕਿ ਸ਼ੌਂਕ ਹੈ ਤੁਹਾਡਾ ਐਲ ਈ ਡੀ ਰਿਪੇਅਰ ਕਰਨ ਦਾ?
ਮਜਬੂਰੀ ਹੈ ਕਿ ਪਾਪਾ ਦੀ ਬਾਂਹ 'ਤੇ ਆਪਰੇਸ਼ਨ ਹੋਇਆ ਸੀ ਕਾਫੀ ਦਿਨ ਪਹਿਲੇ, ਅਤੇ ਇਸ ਲਈ ਉਹ 'ਚ ਕਾਫੀ ਪੈਸਾ ਲੱਗ ਗਿਆ ਸੀ, ਦੋ ਢਾਈ ਤਿੰਨ ਲੱਖ ਰੁਪਏ ਲੱਗ ਗਿਆ ਸੀ, ਅਤੇ ਤਦ ਹੀ ਕੰਮ ਕਰਨਾ ਪੈਂਦਾ।
ਹੂੰ ਹੂੰ ਜੀ।
ਹਾਂਜੀ।
ਬੇਟਾ ਜੀ, ਜਿਸ ਤੁਹਾਡੀ ਉਮਰ ਦੇ ਬੱਚੇ ਨੇ ਜਿਹੜੇ ਉਹ ਰਿਮੋਟ ਪੂਰੀ ਤਰ੍ਹਾਂ ਨਹੀਂ ਚਲਾ ਪਾਉਂਦੇ, ਪਰ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਐਲ ਈ ਡੀ ਰਿਪੇਅਰ ਵਧੀਆ ਬਣਾ ਦਿੰਦੇ ਹੋ। ਐਲ ਈ ਡੀ ਤਰ੍ਹਾਂ ਜਿਵੇਂ ਰਿਪੇਅਰ ਹੋਣ ਵਾਲੀ ਹੁੰਦੀ ਹੈ ਐਲ ਈ ਡੀ, ਉਹਨੂੰ ਸਹੀ ਬਣਾ ਦਿੰਦੇ ਹੋ, ਤਾਂ ਕਿਵੇਂ ਜਾਂਚ ਆਈ ਸਰ?
ਪਹਿਲੇ ਜਾਂਦੀ ਸੀ ਵੀਰੇ ਦੇ ਨਾਲ ਕੰਮ ਕਰਨ, ਅਤੇ ਪਹਿਲੇ ਪਹਿਲੇ ਦਿਨ ਗਈ ਸੀ ਅਤੇ ਉਦੋਂ ਹੀ ਜਾਂਚ ਆ ਗਈ ਸੀ ਕਿ ਰਿਪੇਅਰ ਕਿੱਦਾਂ ਕਰਨੀ ਆ, ਕਾਵਿਆ ਕਿੱਦਾਂ ਫੜਨਾ, ਕਿ ਜੰਪਰ ਕਿੱਦਾਂ ਪਾਉਣਾ, ਕਿ ਇੱਦਾਂ ਹੀ ਹੌਲੀ ਹੌਲੀ ਜਾਂਚ ਆ ਗਈ ਸੀ।
ਹੂੰ ਹੂੰ ਜੀ। ਤੇ ਬੇਟਾ ਜੀ, ਮੈਨੂੰ ਇਹ ਦੱਸੋ, ਐਲ ਈ ਡੀ ਦੇ ਵਿੱਚ ਜਿਹੜਾ ਫਾਲਟ ਪੈਂਦਾ ਹੈ, ਜਿਵੇਂ ਇਹ ਲਾਈਨਾਂ ਆ ਜਾਂਦੀਆਂ ਨੇ ਤਾਂ ਉਹਨੂੰ ਰਿਪੇਅਰ ਹੋ ਜਾਂਦੀਆਂ ਨੇ, ਕਿਸ ਤਰ੍ਹਾਂ ਰਿਪੇਅਰ ਹੋ ਜਾਂਦਾ ਹੈ? ਕੋਈ ਮਸ਼ੀਨ ਦੁਆਰਾ ਕਰਦੇ ਹੋ ਜਾਂ ਤੁਸੀਂ ਹੱਥਾਂ ਨਾਲ ਆਪ ਰਿਪੇਅਰ ਕਰਦੇ ਹੋ?
ਮਸ਼ੀਨ ਦੇ ਨਾਲ ਹੀ ਕਰੀਦਾ ਆ, ਹੱਥ ਦੇ ਨਾਲ ਵੀ ਹੋ ਜਾਂਦਾ ਆ, ਅਤੇ ਮਸ਼ੀਨ ਦੇ ਨਾਲ ਪਹਿਲੇ ਉਹਨੂੰ ਫਾਲਟ ਕੱਢੀਦਾ ਕਿ ਕੀ ਫਾਲਟ ਹੈਗਾ ਆ, ਫਿਰ ਹੀ ਰਿਪੇਅਰ ਹੁੰਦੀ ਆ।
ਜੀ। ਹੂੰ ਹੂੰ ਤਾਂ ਤੁਹਾਡੀ ਉਮਰ ਦੇ ਵਿੱਚ ਜ਼ਿਆਦਾਤਰ ਤਾਂ ਬੱਚਿਆਂ ਨੂੰ ਆਪਣੇ ਲੈਸਨ ਜਾਂ ਪੜ੍ਹਾਈ ਨਹੀਂ ਯਾਦ ਪੂਰੀ ਤਰ੍ਹਾਂ ਹੁੰਦੀ, ਤਾਂ ਤੁਸੀਂ ਐਲ ਈ ਡੀ ਬਣਾ ਲੈਂਦੇ ਹੋ, ਜਿਹੜੇ ਛੋਟੇ ਛੋਟੇ ਪੁਰਜੇ ਹੁੰਦੇ ਨੇ ਉਹਨਾਂ ਨੂੰ ਰਿਪੇਅਰ ਕਰ ਲੈਂਦੇ ਹੋ, ਕਿਵੇਂ ਯਾਦ ਹੋ ਜਾਂਦਾ ਸਾਰਾ?
ਕਿ ਮੈਂ ਪਹਿਲੇ ਸਕੂਲੋਂ ਗਈ ਸੀ, ਸਕੂਲੋਂ ਆਣ ਕੇ ਫਿਰ ਮੈਂ ਸਾਢੇ ਤਿੰਨ ਆਉਂਦੀ ਸੀ, ਸਾਢੇ ਤਿੰਨ ਆਣ ਕੇ ਮੈਂ ਸ਼ੋਪ 'ਤੇ ਚਲ ਜਾਂਦੀ ਸੀ ਅਤੇ ਫਿਰ ਉੱਥੇ ਅੱਧਾ ਘੰਟਾ ਕੰਮ ਕਰ ਲਈਦਾ ਸੀ, ਕਿ ਇੱਦਾਂ ਪੁੱਛ ਲਈਦਾ ਵੀਰੇ ਨੂੰ ਕਿ ਕਿੱਦਾਂ ਕਰਨਾ।
ਹੂੰ ਹੂੰ
ਅਤੇ ਫਿਰ ਜਦੋਂ ਵੀਰਾ ਬਾਹਰ ਹੁੰਦੇ ਆ ਤਾਂ ਫਿਰ ਆਪਣੇ ਆਪ ਹੀ ਕੰਮ ਕਰ ਲਈਦਾ ਕਿ ਕੀ ਕੀ ਫਾਲਟ ਹੈਗਾ ਅਤੇ ਉਸ ਹਿਸਾਬ ਨਾਲ ਹੀ ਫਿਰ ਜਾਂਚ ਆ ਜਾਂਦੀ ਆ।
ਹੂੰ ਤੇ ਬੇਟਾ ਜੀ, ਕਿੰਨਾ ਚਿਰ ਹੋ ਚੱਲਿਆ ਤੁਹਾਨੂੰ ਇਸ ਲਾਈਨ ਨਾਲ ਜੁੜਿਆ ਹੋਇਆ, ਐਲ ਈ ਡੀ ਰਿਪੇਅਰ ਕਰਦੇ ਹੋਏ?
ਢਾਈ ਤਿੰਨ ਸਾਲ ਹੋ ਹੀ ਚੱਲਿਆ ਅਤੇ ਹਾਂਜੀ।
ਜੀ। ਤਾਂ ਮੈਂ ਦੇਖਿਆ ਕਿ ਜਿੱਥੇ ਤੁਸੀਂ ਐਲ ਈ ਡੀ ਬਣਾਉਂਦੇ ਹੋ, ਪੈਨਲ ਰੱਖਦੇ ਹੋ, ਉਹ ਬੜੀ ਵੱਡੀ ਮਸ਼ੀਨ ਹੈ, ਤਾਂ ਤੁਸੀਂ ਆਪ ਚਲਾ ਲੈਂਦੇ ਹੋ ਸਾਰੀ?
ਹਾਂਜੀ, ਉਹ ਆਪ ਹੀ ਚਲਾ ਲੈਂਦੀ ਮੈਂ ਸਾਰੀ, ਥੱਲੜੀ ਵੀ, ਉਤਲੀ ਵੀ, ਵੱਡੀ ਵੀ ਅਤੇ ਛੋਟੀ ਵੀ ਚਲਾ ਲੈਂਦੀ ਹਾਂ।
ਹੂੰ ਹੂੰ ਹੂੰ
ਦੋਨਾਂ ਦੀ ਟ੍ਰੇਨ ਹੈ ਕਿ ਜਿੱਦਾਂ ਕਿ ਰਿਪੇਅਰ ਕਰਨੀ ਕਿੱਦਾਂ ਕਰਨੀ ਆ, ਕਿ ਰਿਪੇਅਰ ਹੋਣ ਵਾਲੀ ਹੈਗੀ ਆ ਜਾਂ ਨਹੀਂ ਹੈਗੀ, ਫਿਰ ਉਹ ਇਸ ਹਿਸਾਬ ਨਾਲ ਹੀ ਕਰੀਦਾ।
ਹੂੰ ਤਾਂ ਜਦੋਂ ਪਹਿਲੀ ਤੁਸੀਂ ਐਲ ਈ ਡੀ ਰਿਪੇਅਰ ਕੀਤੀ ਸੀ, ਉਹ ਕਿੰਨੇ ਇੰਚ ਦੀ ਐਲ ਈ ਡੀ ਸੀ ਜਿਹਨੂੰ ਤੁਸੀਂ ਬਣਾਇਆ ਸੀ?
ਜਿਹਨੂੰ ਮੈਂ ਪਹਿਲੇ ਕੀਤਾ ਸੀ ਉਹ ਬੱਤੀ ਇੰਚ ਦੀ ਐਲ ਈ ਡੀ ਸੀ।
ਹੂੰ
ਬੱਤੀ ਇੰਚ ਦੀ ਵੀ ਹੁੰਦੀ ਹੈ, ਚਾਲੀ ਦੀ ਵੀ ਹੁੰਦੀ ਹੈ, ਤਰਤਾਲੀ ਦੀ ਵੀ ਹੁੰਦੀ, ਪੰਜਾਹ ਦੀ ਵੀ ਹੁੰਦੀ ਆ, ਉਸ ਤੋਂ ਵੱਡੀਆਂ ਵੀ ਕਰ ਲੈਂਦੀ ਹਾਂ।
ਜੀ। ਤਾਂ ਬੱਤੀ ਇੰਚ ਤੋਂ ਸਫ਼ਰ ਸ਼ੁਰੂ ਹੋਇਆ, ਬੱਤੀ ਇੰਚ ਦੀ ਐਲ ਈ ਡੀ ਰਿਪੇਅਰ ਤੋਂ ਸਫ਼ਰ ਸ਼ੁਰੂ ਹੋਇਆ, ਤਾਂ ਹੁਣ ਵੱਡੀ ਤੋਂ ਵੱਡੀ ਐਲ ਈ ਡੀ, ਜਿਵੇਂ ਕਿ ਪਚਾਸੀ ਇੰਚ ਦੀ ਸਭ ਤੋਂ ਵੱਡੀ ਐਲ ਈ ਡੀ ਹੁੰਦੀ ਹੈ, ਉਹ ਵੀ ਰਿਪੇਅਰ ਹੋ ਜਾਂਦੀ ਹੈ?
ਹਾਂਜੀ, ਉਹ ਵੀ ਰਿਪੇਅਰ ਹੋ ਜਾਂਦੀ, ਏਟੀ ਫਾਈਵ ਇੰਚ ਦੀ ਵੀ, ਸਿਕਸਟੀ ਫਾਈਵ ਵੀ ਹੋ ਜਾਂਦੀ ਆ।
ਜੀ। ਤਾਂ ਬੇਟਾ ਜੀ, ਇਹ ਮਸ਼ੀਨਾਂ ਆਪਰੇਟ ਕਰਨ ਲੱਗਿਆਂ ਡਰ ਨਹੀਂ ਆਉਂਦਾ ਕਿ ਇੰਨਾ ਵੱਡੀਆਂ ਮਸ਼ੀਨਾਂ ਨੇ, ਤੁਹਾਨੂੰ ਡਰ ਨਹੀਂ ਆਉਂਦਾ ਇਸ ਨੂੰ ਚਲਾਉਣ ਲਈ?
ਨਹੀਂ ਨਹੀਂ, ਉਹ ਪਹਿਲੇ ਤਾਂ ਡਰ ਲੱਗਦਾ ਸੀ ਕਿ ਇੱਦਾਂ ਕਿ ਕੁਝ ਹੋ ਹੀ ਨਾ ਜਾਵੇ, ਅਤੇ ਫਿਰ ਹੌਲੀ ਹੌਲੀ ਵੀਰੇ ਨੇ ਵੀ ਸਿਖਾਇਆ ਕਿ ਆਰਾਮ ਨਾਲ ਕਰ, ਕੁਝ ਨਹੀਂ ਹੁੰਦਾ, ਅਤੇ ਫਿਰ ਹੌਲੀ ਹੌਲੀ ਜਾ ਕੇ ਜਾਂਚ ਆ ਹੀ ਗਈ ਸੀ।
ਹੂੰ ਤੇ ਬੇਟਾ ਜੀ, ਮੈਨੂੰ ਇਹ ਦੱਸੋ, ਜ਼ਿਆਦਾਤਰ ਸਾਡੇ ਆਪਣੇ ਜਿਹੜੇ ਟੀ ਵੀ ਹੁੰਦੇ ਨੇ, ਐਲ ਈ ਡੀ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਹੱਥ ਲਾਉਣ ਤੋਂ ਵੀ ਡਰਦੇ ਹਾਂ ਕਿ ਟੁੱਟ ਭੱਜ ਨਾ ਹੋ ਜੇ, ਪਰ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਆਪ ਪੈਨਲ ਜਿਹੜੇ ਨੇ ਇੰਨੇ ਇੰਨੇ ਵੱਡੇ ਨੇ, ਆਪ ਉਠਾਉਂਦੇ ਹੋ ਅਤੇ ਮਸ਼ੀਨ ਦੇ ਉੱਪਰ ਰੱਖ ਦਿੰਦੇ ਹੋ, ਤਾਂ ਕਿਵੇਂ ਸਾਰਾ ਅਰੇਂਜਮੈਂਟ ਕਰਦੇ ਹੋ?
ਉਹ ਹੌਲੀ ਜਿਹੀ ਫੜ ਲਈਦਾ ਕਿ ਟੁੱਟ ਹੀ ਨਾ ਜਾਵੇ, ਡਰ ਡਰ ਕੇ ਫੜੀਦਾ, ਪਰ ਫਿਰ ਵੀ ਇੱਕ ਦਿਨ ਫੜ ਲਿਆ ਸੀ ਅਤੇ ਫਿਰ ਜਾਂਚ ਆ ਹੀ ਗਈ ਹੌਲੀ ਹੌਲੀ ਕਿ ਕਿੱਦਾਂ ਪੈਨਲ ਫੜਨਾ, ਰਿਪੇਅਰ ਕਿੱਦਾਂ ਕਰਨਾ।
ਹੂੰ ਹੂੰ ਤਾਂ ਜ਼ਰੂਰ ਜੀ, ਇਹ ਮਹਿਜ ਚੌਦਾਂ ਸਾਲ ਦੀ ਸਾਡੀ ਧੀ ਹੈ, ਇਹਨਾਂ ਹੱਥਾਂ ਦੇ ਵਿੱਚ ਪੈਨ ਵੀ ਚੱਲਦਾ ਹੈ ਤੇ ਇਹਨਾਂ ਹੱਥਾਂ ਨਾਲ ਵੱਡੀਆਂ ਵੱਡੀਆਂ ਐਲ ਈ ਡੀਆਂ ਰਿਪੇਅਰ ਵੀ ਹੁੰਦੀਆਂ ਨੇ। ਤਾਂ ਉਸਤਾਦ ਜੀ ਦੇ ਨਾਮ ਤੋਂ ਵੀ ਜਾਣੀ ਜਾਂਦੀ ਹੈ ਇਸ ਧੀ ਨੂੰ, ਕਿਉਂਕਿ ਬਹੁਤ ਸਾਰੇ ਜਿਹੜੇ ਹੋਰ ਵੀ ਉੱਥੇ ਜੌਬ ਕਰ ਰਹੇ ਨੇ, ਉਹ ਵੀ ਇਸ ਧੀ ਤੋਂ ਨੌਲੇਜ ਲੈਂਦੇ ਨੇ, ਕਿਉਂਕਿ ਇਹ ਮਾਹਿਰ ਹੈ ਐਲ ਈ ਡੀ ਰਿਪੇਅਰ ਕਰਨ ਦੇ ਵਿੱਚ। ਤਾਂ ਬੇਟਾ ਜੀ, ਕਿੰਨਾ ਕੁ ਮਾਣ ਮਹਿਸੂਸ ਹੁੰਦਾ ਜਦੋਂ ਤੁਹਾਨੂੰ ਉਸਤਾਦ ਜੀ ਦੇ ਨਾਮ ਤੋਂ ਬੁਲਾਉਂਦੇ ਨੇ, ਹੋਰ ਵੀ ਉੱਥੇ ਜਿਹੜੇ ਤੁਹਾਡੇ ਨਾਲ ਨੇ ਉਹ ਤੁਹਾਨੂੰ ਉਸਤਾਦ ਜੀ ਕਹਿੰਦੇ ਨੇ, ਕਿੰਨਾ ਕੁ ਮਾਣ ਮਹਿਸੂਸ ਹੁੰਦਾ?
ਬੜਾ ਵਧੀਆ ਲੱਗਦਾ ਕਿ ਜਦੋਂ ਮਕੈਨਿਕ ਵੀ ਕਹਿੰਦੇ ਨੇ ਕਿ ਉਸਤਾਦ ਜੀ ਕਿ ਇੱਦਾਂ ਕਿ ਐਲ ਈ ਡੀ ਕਿੱਦਾਂ ਰਿਪੇਅਰ ਹੋਣੀ ਆ।
ਹੂੰ
ਅਤੇ
ਤਾਂ ਜ਼ਰੂਰ ਜੀ, ਹਾਲਾਤ ਤੇ ਮਜਬੂਰੀਆਂ ਜਿਹੜੀਆਂ ਨੇ ਇਨਸਾਨ ਨੂੰ ਸਿਆਣੇ ਬਣਾ ਦਿੰਦੀਆਂ ਨੇ। ਹੁਣ ਇਹਨਾਂ ਦੇ ਪਰਿਵਾਰ ਬਾਰੇ ਵੀ ਜਾਣਦੇ ਆ, ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਹਾਲਾਤ ਇੰਨੇ ਵਧੀਆ ਨਹੀਂ ਇਸ ਧੀ ਦੇ, ਤਾਂ ਹੀ ਮਜਬੂਰੀਆਂ ਦੇ ਵਿੱਚ ਅੱਜ ਜਿਹੜਾ ਹੈ ਚੌਦਾਂ ਸਾਲ ਦੀ ਉਮਰ ਦੇ ਵਿੱਚ ਐਲ ਈ ਡੀ ਰਿਪੇਅਰ ਦਾ ਇਸ ਨੂੰ ਨੌਲੇਜ ਜ਼ਰੂਰ ਹੋ ਰਿਹਾ, ਪਰ ਹਾਲਾਤ ਇੰਨੇ ਵਧੀਆ ਨਹੀਂ ਹੈ। ਪਰਿਵਾਰ ਬਾਰੇ ਜਾਣਨਾ ਚਾਹੁੰਦੇ ਬੇਟਾ ਜੀ, ਕਿੰਨੇ ਪਰਿਵਾਰ ਦੇ ਵਿੱਚ ਮੈਂਬਰ ਨੇ?
ਇੱਕ ਮੈਂ ਅਤੇ ਇੱਕ ਮੇਰਾ ਭਰਾ ਆ ਅਤੇ ਮੰਮੀ ਪਾਪਾ ਨੇ, ਬਸ ਚਾਰ ਜਣੇ ਆ।
ਹੂੰ
ਅਤੇ ਭਰਾ ਵੀ ਕਮਾਉਂਦਾ, ਉਹ ਵੀ ਐਲ ਈ ਡੀ ਰਿਪੇਅਰ ਕਰਦਾ।
ਹੂੰ ਹੂੰ
ਦੋਨੋਂ ਜਾਣੇ ਹੀ ਕਰਦੇ ਪਏ ਰਿਪੇਅਰ।
ਤੇ ਪਾਪਾ ਜੀ ਨੂੰ ਹੋਇਆ ਕੀ ਹੈ ਤੁਹਾਡੇ ਨੂੰ? ਅਸੀਂ ਦੇਖ ਰਹੇ ਹਾਂ ਹੱਥ ਦੇ ਉੱਪਰ ਪਲਸਤਰ ਲਾਇਆ ਹੋਇਆ ਉਹਨਾਂ ਨੇ, ਕੀ ਹੋਇਆ ਉਹਨਾਂ ਨੂੰ?
ਉਹ ਆਪਰੇਸ਼ਨ ਹੋਇਆ ਸੀ ਕਾਫੀ ਦਿਨ ਪਹਿਲੇ, ਕਿ ਚੱਕੀ ਦੇ ਵਿੱਚ ਬਾਂਹ ਆ ਗਈ ਸੀ। ਚੱਕੀ ਦਾ ਕੰਮ ਕਰਦੇ ਸੀ ਨਾ, ਅਤੇ ਉਹਦੇ ਵਿੱਚ ਬਾਂਹ ਆ ਗਈ ਸੀ ਅਤੇ ਆਪਰੇਸ਼ਨ ਹੋ ਗਿਆ ਸੀ।
ਹੂੰ ਹੂੰ
ਕਾਫੀ ਪੈਸੇ ਲੱਗ ਗਏ, ਡੇਢ ਦੋ ਲੱਖ ਰੁਪਏ ਲੱਗ ਹੀ ਗਿਆ।
ਹੂੰ
ਅਤੇ ਉਹ ਇਸ ਲਈ ਫਿਰ ਕੰਮ ਕਰਨਾ ਪਿਆ ਵੀ।
ਤਾਂ ਜ਼ਰੂਰ ਇਹ ਸਰਵਨ ਪੁੱਤ ਦੀ ਤਰ੍ਹਾਂ ਆਪਣੇ ਮਾਪੇ ਦਾ ਸਹਾਰਾ ਬਣੀ ਹੋਈ ਹੈ। ਚੌਦਾਂ ਸਾਲ ਉਮਰ ਜਿਹੜੀ ਹੈ, ਮੈਂ ਪਹਿਲਾਂ ਵੀ ਜਿਵੇਂ ਦੁਹਰਾ ਰਿਹਾ ਕਿ ਚੌਦਾਂ ਸਾਲ ਦੀ ਉਮਰ ਦੇ ਵਿੱਚ ਇੰਨਾ ਇੰਨਾ ਮਾਹਿਰ ਹੈ ਐਲ ਈ ਡੀ ਬਣਾਉਣ ਦੇ ਵਿੱਚ, ਜਦੋਂ ਕਿ ਬੱਚੇ ਨੂੰ ਰਿਮੋਟ ਚਲਾਉਣ ਦਾ ਪੂਰਾ ਹੁਨਰ ਨਹੀਂ ਹੁੰਦਾ, ਪਰ ਇਹ ਐਲ ਈ ਡੀ ਬਣਾਉਣ ਦੇ ਵਿੱਚ ਹੁਨਰਬਾਜ਼ ਹੈ। ਤਾਂ ਬੇਟਾ ਜੀ, ਹੁਣ ਸੁਪਨਾ ਕੀ ਹੈ, ਕੀ ਬਣਨਾ ਚਾਹੁੰਦੇ ਹੋ ਤੁਸੀਂ?
ਸੁਪਨਾ ਇਹ ਕਿ ਵੱਡੀ ਹੋ ਕੇ ਵੀ ਇਸੇ ਕੰਮ ਹੀ ਕਰਾਂ, ਐਲ ਈ ਡੀ ਰਿਪੇਅਰ ਹੀ ਕਰਾਂ ਅਤੇ ਨਾਮ ਰੋਸ਼ਨ ਕਰਾਂ, ਕਿ ਇੱਦਾਂ ਦੀ ਕਿ ਜੋ ਵੀ ਆਏ ਕਿ ਉਹੀ ਕਵੇ ਕਿ ਐਲ ਈ ਡੀ ਰਿਪੇਅਰ ਕਰਦੀ ਨਿੱਕੀ ਕੁੜੀ।
ਹੂੰ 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 ਤਾਂ ਮੈਨੂੰ ਇਹ ਦੱਸੋ, ਐਲ ਈ ਡੀ ਜਿਹੜੀ ਬਣਾਉਂਦੇ ਹੋ ਤੁਸੀਂ, ਸਿਰਫ ਅੰਮ੍ਰਿਤਸਰ ਦੇ ਵਿੱਚੋਂ ਹੀ ਆਉਂਦੇ ਬਣਾਉਣ ਵਾਸਤੇ ਜਾਂ ਬਾਹਰੋਂ ਵੀ ਆਉਂਦੇ ਨੇ ਬਣਾਉਣ ਵਾਸਤੇ?
ਅੰਮ੍ਰਿਤਸਰ ਵਿੱਚੋਂ ਵੀ ਆਉਂਦੇ, ਬਾਹਰੋਂ ਵੀ ਆਉਂਦੇ ਆ, ਹਿਮਾਚਲ ਦੂਰੋਂ ਦੂਰੋਂ ਵੀ ਆਉਂਦੇ ਆ।
ਹੂੰ ਹੂੰ ਤੇ ਉਹਨਾਂ ਨੂੰ ਹੈਰਾਨੀ ਨਹੀਂ ਹੁੰਦੀ ਕਿ ਚੌਦਾਂ ਸਾਲ ਦੀ ਬੱਚੀ ਹੈ, ਐਲ ਈ ਡੀ ਬਣਾ ਰਹੀ ਹੈ ਜਾਂ ਤੋੜ ਰਹੀ ਹੈ?
ਅਤੇ
ਇਹ ਨਹੀਂ ਸੋਚਦੇ ਉਹ ਜੇ ਯਾਰ ਇਹ ਬਣਾ ਵੀ ਪਾਏਗੀ ਸਹੀ ਤਰ੍ਹਾਂ ਜਾਂ ਨਹੀਂ ਬਣਾ ਪਾਏਗੀ?
ਨਹੀਂ, ਕਈ ਕਹਿੰਦੇ ਸੀ ਕਿ ਰਿਪੇਅਰ ਕਰ ਲੈਂਦੀ ਹਾਂ ਅਤੇ ਫਿਰ ਕਹੇ ਕਿ ਹਾਂਜੀ ਕਰ ਲੈਂਦੀ ਰਿਪੇਅਰ।
ਹੂੰ
ਜਿਹੜਾ ਵੀ ਹੁੰਦਾ ਉਹੀ ਕਹਿੰਦਾ ਕਿ ਰਿਪੇਅਰ ਕਰ ਲੈਂਦੀ ਹੈ ਕੁੜੀਆਂ।
ਹੈਰਾਨ ਤਾਂ ਹੁੰਦੇ ਹੋਣੇ ਆ ਕਿ ਚੌਦਾਂ ਸਾਲ ਦੀ ਉਮਰ ਹੈ, ਇਸ ਉਮਰ ਦੇ ਵਿੱਚ ਜ਼ਿਆਦਾਤਰ ਮੈਂ ਜਿਵੇਂ ਦੱਸ ਰਿਹਾ ਕਿ ਰਿਮੋਟ ਨਹੀਂ ਫੜਨਾ ਆਉਂਦਾ, ਤੁਸੀਂ ਐਲ ਈ ਡੀ ਬਣਾ ਦਿੰਦੇ ਹੋ।
ਹਾਂਜੀ, ਐਲ ਈ ਡੀ ਰਿਪੇਅਰ ਹੀ ਕਰਦੀ ਹਾਂ।
ਹੈਰਾਨ ਹੁੰਦੇ ਨੇ ਜਿਹੜੇ ਬਣਾਉਣ ਆਉਂਦੇ ਨੇ?
ਹਾਂਜੀ, ਉਹ ਵੀ ਹੁੰਦੇ ਆ ਕਿ ਨਿੱਕੀ ਜਿਹੀ ਕੁੜੀ ਐਲ ਈ ਡੀ ਰਿਪੇਅਰ ਕਰ ਲੈਂਦੀ ਆ।
ਤੇ ਮਾਂ-ਬਾਪ ਤੋਂ ਇਲਾਵਾ ਤੁਹਾਡੇ ਜਿਹੜੇ ਟੀਚਰ ਨੇ, ਜਿਹੜੇ ਤੁਹਾਨੂੰ ਪੜ੍ਹਾਉਂਦੇ ਨੇ, ਉਹਨਾਂ ਨੂੰ ਮਾਣ ਮਹਿਸੂਸ ਹੁੰਦਾ ਕਿ ਇਸ ਉਮਰ ਦੇ ਵਿੱਚ ਤੁਸੀਂ ਪੜ੍ਹਾਈ ਦੇ ਨਾਲ ਨਾਲ ਆਪਣਾ ਪਰਿਵਾਰ ਵੀ ਚਲਾ ਰਹੇ ਹੋ?
ਹਾਂਜੀ, ਉਹ ਵੀ ਕਹਿੰਦੇ ਕਿ ਰਿਪੇਅਰ ਕਰ ਲੈਂਦੀ ਤੂੰ ਐਲ ਈ ਡੀ, ਅਤੇ ਉਹ ਫਿਰ ਕਹਿ ਦਿੰਦੀ ਆ ਕਿ ਹਾਂਜੀ ਕਰ ਲੈਂਦੀ ਹਾਂ।
ਹੂੰ ਤਾਂ ਜ਼ਰੂਰ ਜੀ, ਇਸ ਧੀ ਤੋਂ ਸਾਨੂੰ ਸੇਧ ਵੀ ਲੈਣੀ ਚਾਹੀਦੀ ਹੈ। ਬਹੁਤ ਸਾਰੇ ਇਹੋ ਜਿਹੇ ਇਨਸਾਨ ਹੁੰਦੇ ਨੇ ਜਿਨ੍ਹਾਂ ਤੇ ਮੁਸੀਬਤਾਂ ਪੈਂਦੀਆਂ ਨੇ, ਉਹ ਡਰ ਜਾਂਦੇ ਨੇ, ਹੌਸਲਾ ਹਾਰ ਜਾਂਦੇ ਨੇ। ਇਹਨਾਂ ਤੇ ਵੀ ਮੁਸੀਬਤਾਂ ਜ਼ਰੂਰ ਪਈਆਂ, ਪਰ ਹੌਸਲਾ ਨਹੀਂ ਹਾਰਿਆ, ਡਰੇ ਨਹੀਂ ਹੈ। ਤਾਂ ਧੀ ਨੇ ਆਪਣੇ ਸਰਵਨ ਪੁੱਤ ਦੀ ਤਰ੍ਹਾਂ ਆਪਣੇ ਮਾਂ-ਬਾਪ ਦਾ ਸਹਾਰਾ ਬਣੀ ਹੋਈ ਹੈ। ਚਾਹੇ ਉਮਰ ਚੌਦਾਂ ਸਾਲ ਹੈ, ਪਰ ਹਾਲਾਤਾਂ ਨੇ ਇਹਨੂੰ ਸਿਆਣਾ ਬਣਾ ਦਿੱਤਾ। ਹਾਲਾਤਾਂ ਨੇ ਇਹੋ ਜਿਹਾ ਸਿਆਣਾ ਬਣਾ ਦਿੱਤਾ ਕਿ ਹੁਣ ਜਿਹੜੇ ਇਹਨੂੰ ਸਾਰੇ ਉਸਤਾਦ ਜੀ ਆਂਦੇ ਨੇ। ਉਸਤਾਦ ਜੀ ਇਸ ਲਈ ਵੀ ਆਂਦੇ ਨੇ ਕਿ ਇਹ ਮਾਹਿਰ ਹੈ ਐਲ ਈ ਡੀ ਰਿਪੇਅਰ ਦੇ ਵਿੱਚ। ਵੱਡੀਆਂ ਵੱਡੀਆਂ ਐਲ ਈ ਡੀਆਂ, ਬੱਤੀ ਇੰਚ ਤੋਂ ਐਲ ਈ ਡੀ ਤੋਂ ਸਫ਼ਰ ਸ਼ੁਰੂ ਹੋਇਆ ਤਾਂ ਅੱਜ ਪਚਾਸੀ ਇੰਚ ਦੀ ਜਿਹੜੀ ਐਲ ਈ ਡੀ ਹੈ ਉਹ ਵੀ ਰਿਪੇਅਰ ਹੋ ਜਾਂਦੀ ਹੈ। ਤਾਂ ਬੇਟਾ ਜੀ, ਕੀ ਅਪੀਲ ਕੀ ਲਾਉਣੀ ਚਾਹੁੰਦੇ ਹੋ ਤੁਸੀਂ?
ਕਿ ਬਸ ਕਿ ਖਰਚਾ ਪੂਰਾ ਹੋ ਜਾਏ, ਕਿ ਘਰ ਦਾ ਵੀ ਅਤੇ ਨਾਲੇ ਫੀਸ ਦਾ ਵੀ। ਬਸ ਇਹੀ ਹੈ ਕਿ ਖਰਚਾ ਪੂਰਾ ਹੋ ਜਾਇਆ ਕਰੇ, ਕਿ ਬਾਕੀ ਫਿਰ।
ਬਣਨਾ ਕੀ ਹੈ ਤੁਸੀਂ?
ਬਣਨਾ ਮੈਂ ਕਿ ਇਹੀ ਹੈ ਕਿ ਵੱਡੀ ਹੋ ਕੇ ਐਲ ਈ ਡੀ ਰਿਪੇਅਰ ਹੀ ਕਰਾਂ। ਬਣਨਾ ਵੀ ਹੈ ਤਾਂ ਫਿਰ ਬਾਅਦ 'ਚੋਂ ਦੇਖੂੰਗੀ ਕਿ ਬਣਨਾ ਕੀ ਹੈ ਮੈਂ।
ਮੈਨੂੰ ਇਹ ਦੱਸੋ, ਤੁਸੀਂ ਹੀ ਸਿਰਫ ਪੂਰੇ Punjab ਦੇ ਵਿੱਚ L E D repair ਕਰ ਲੈਂਦੇ ਜਾਂ ਤ- ਤੁਹਾਨੂੰ ਪਤਾ ਕਿ ਹੋਰ ਵੀ ਤੁਹਾਡੇ ਜਿਹੀਆਂ ਧੀਆਂ ਹੈ ਨੇ ਜਿਹੜੀਆਂ L E D ਬਣਾ ਲੈਂਦੀਆਂ ਨੇ?
ਹੋਣਗੀਆਂ ਕਈ ਵੀ, ਉਹ ਵੀ ਰਿਪੇਅਰ ਕਰ ਲੈਂਦੀਆਂ ਹੋਣਗੀਆਂ ਕਰ, ਬਟ ਪਤਾ ਨਹੀਂ ਹੈ ਕਿ ਹੋਣਗੀਆਂ ਵੀ। ਕਈ ਹੈਗੀਆਂ ਕਿ ਉਹ ਵੀ ਰਿਪੇਅਰ ਕਰ ਲੈਂਦੀਆਂ ਨੇ। ਹਾਂਜੀ।
ਤੇ ਬੇਟਾ ਜੀ, ਤੁਸੀਂ ਹੌਸਲਾ ਨਹੀਂ ਹਾਰਨਾ, ਤੁਸੀਂ ਬਹੁਤ ਅਹ, ਹਿੰਮਤੀ ਧੀ ਹੈ ਸਾਡੀ ਤੂੰ, ਕਿਉਂਕਿ ਇਸ ਉਮਰ ਦੇ ਵਿੱਚ ਜਿਹੜਾ ਹੈ ਤੁਸੀਂ ਆਪਣੇ ਪਰਿਵਾਰ ਦਾ ਸਹਾਰਾ ਬਣੇ ਹੋ ਅਤੇ ਪਰਿਵਾਰ ਦਾ ਸਹਾਰਾ ਬਣਨ ਦੇ ਨਾਲ ਨਾਲ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੇ ਹੋ ਅਤੇ ਜਿਸ ਚੀਜ਼ ਨੂੰ ਤੁਸੀਂ ਹੱਥ ਪਾਇਆ ਹੈ, ਜਿਸ ਦਿਨ ਤੁਸੀਂ L E D repair ਦਾ ਕੰਮ ਕਰ ਰਹੇ ਹੋ, ਮਕੈਨਿਕ ਹੋਣਾ, ਮੇਰੇ ਜਿੱਥੋਂ ਤਾਈਂ ਮੈਨੂੰ ਯਾਦ ਹੈ ਕਿ ਤੁਹਾਡੀ ਉਮਰ ਦੇ ਵਿੱਚ L E D ਬਣਾਉਣ ਦਾ ਜਾਂਚ ਨਹੀਂ ਹੋਣੀ ਕਿਸੇ ਨੂੰ। ਇਹ ਤੁਹਾਡੇ ਵਾਸਤੇ ਵੀ ਮਾਣ ਵਾਲੀ ਗੱਲ ਹੈ ਅਤੇ ਸਾਡੇ ਵਾਸਤੇ ਵੀ, ਅਤੇ ਮੈਨੂੰ ਵੀ ਆਪਣੇ ਆਪ 'ਚ ਮਾਣ ਮਹਿਸੂਸ ਹੋ ਰਿਹਾ ਕਿ ਮੈਂ ਇੰਟਰਵਿਊ ਤੁਹਾਡੀ ਲੈ ਰਿਹਾ। ਤਾਂ ਜ਼ਰੂਰ ਇਸ ਧੀ ਦੀ ਜਿਹੜੀਆਂ ਨੇ ਉਮੀਦਾਂ ਜ਼ਰੂਰ ਪੂਰੀਆਂ ਹੋਣੀਆਂ ਚਾਹੀਦੀਆਂ ਨੇ। ਤੁਹਾਡੀਆਂ ਅਸ- ਅਸੀਸਾਂ ਦੀ ਤੇ ਤੁਹਾਡੀਆਂ ਅਰਦਾਸਾਂ ਦੀ ਜ਼ਰੂਰ ਲੋੜ ਹੈ, ਕਿਉਂਕਿ ਧੀ ਦੇ ਵਿੱਚ ਬਹੁਤ ਹੌਸਲਾ ਹੈ, ਚੌਦਾਂ ਸਾਲ ਦੀ ਉਮਰ ਦੇ ਵਿੱਚ ਹੀ ਆਪਣੀਆਂ ਜ਼ਿੰਮੇਵਾਰੀਆਂ ਨਿਭਾ ਰਹੀ ਹੈ। ਤਾਂ ਇਹੋ ਜਿਹੇ ਜਿਹੜੇ ਇਨਸਾਨ ਨੇ, ਇਹਨਾਂ ਦਾ ਹੌਸਲਾ ਅਫਜ਼ਾਈ ਵਾਸਤੇ, ਇਹਨਾਂ ਦਾ ਹੌਸਲਾ ਅਫਜ਼ਾ- ਵਧਾਈ ਵਾਸਤੇ ਤੁਸੀਂ ਇਹਨਾਂ ਦਾ ਸਾਥ ਦਿਓ, ਜਿਵੇਂ ਕਿ ਪਹਿਲਾਂ ਸਾਥ ਦਿੰਦੇ ਹੋ ਇਹਨਾਂ ਨੂੰ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਤੁਸੀਂ ਜੁੜੇ ਰਹੋ scroll Punjab ਟੀਵੀ ਨਾਲ।
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦ ਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ Punjab ਸਰਕਾਰ ਨੇ ਫੈਸਲਾ ਕੀਤਾ ਕਿ Punjab ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। Punjab ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।